ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਲਗਾਤਾਰ جاری ਹੈ ਲਗਾਤਾਰ ਵੱਡੀਆਂ ਤਸਵੀਰਾਂ ਹਾਸੇ ਦੀਆਂ ਭਿਆਨਕ ਐਕਸੀਡੈਂਟ ਦੀਆਂ ਤਸਵੀਰਾਂ ਲਗਾਤਾਰ ਪੰਜਾਬ ਭਾਰਤ ਤੋਂ ਸਾਹਮਣੇ ਆ ਰਹੀਆਂ ਵਾ ਬਿਆਸ ਦੇ ਵਿੱਚ ਵੱਡਾ ਹਾਸਾ ਹੁੰਦਾ ਵਾ ਵੱਡਾ ਐਕਸੀਡੈਂਟ ਹੁੰਦਾ 6 ਤੋਂ 7 ਗੱਡੀਆਂ ਇਸ ਐਕਸੀਡੈਂਟ ਦੇ ਵਿੱਚ ਆਪਸ ਵਿੱਚ ਟਕਰਾਈਆਂ ਹੋਈਆਂ ਨਜ਼ਰ ਆਈਆਂ ਸੀ ਪੁੱਲ ਤੋਂ ਹੇਠਾ ਜਿਹੜਾ ਵਾ ਟਰੱਕ ਗਿਰਦਾ ਹੋਇਆ ਨਜ਼ਰ ਆਇਆ ਸੀਗਾ ਤਾਂ ਉਸ ਤੋਂ ਬਾਅਦ ਮੋਗਾ ਤੋਂ ਇਹ ਭਿਆਨਕ ਹਾਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਵਾ 4 ਤੋਂ 5 ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਵਾਹ ਜਿਸ ਤੋਂ ਬਾਅਦ ਗੱਡੀਆਂ ਦੇ ਪਰਖੱਚੇ ਉੱਡੇ ਹੋਏ ਨਜ਼ਰ ਆ ਰਹੇ ਨੇ ਸਭ ਤੋਂ ਪਹਿਲਾਂ ਬਲੈਰੋ ਗੱਡੀ ਅਤੇ ਘੋੜਾ ਗੱਡੀ ਦੇ ਵਿੱਚ ਘਾਰ ਟੱਕਰ ਹੁੰਦੀ ਆ ਉਸ ਤੋਂ ਬਾਅਦ ਲਗਾਤਾਰ ਪਿੱਛੋਂ ਆ ਰੀਆਂ ਗੱਡੀਆਂ ਆਪਸ ਦੇ ਵਿੱਚ ਟਕਰਾਂ ਦੀਆਂ ਨਜ਼ਰ ਆਉਂਦੀਆਂ ਵਾ ਤਾਂ ਇਸ ਐਕਸੀਡੈਂਟ ਦੇ ਵਿੱਚ ਜਿੱਥੇ ਦੋ ਲੋਕ ਕਾਇਲ ਹੋਏ ਨੇ ਉਹਨਾਂ ਨੂੰ ਨੇੜੇ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਗੱਡੀਆਂ ਦਾ ਵੱਡਾ ਨੁਕਸਾਨ ਹੋਇਆ ਵੈ ਪਰ ਖੱੱਚੇ ਉੜੇ ਹੋਏ ਗੱਡੀਆਂ ਦੇ ਨਜ਼ਰ ਆ ਰਹੇ ਨੇ ਸੜਕ ਤੇ ਉੱਤੇ ਹਰ ਪਾਸੇ ਗੱਡੀਆਂ ਦੇ ਪੁਰਜੇ ਅਤੇ ਗੱਡੀਆਂ ਦੇ ਪਾਰਸ ਖਿਲਰੇ ਹੋਏ ਨਜ਼ਰ ਆ ਰਹੇ ਨੇ ਗੱਡੀਆਂ ਦੇ ਪਰ ਖੱੱਚੇ ਉੜੇ ਹੋਏ ਨੇ ਹਾਦਸਾ ਜਦੋਂ ਹੁੰਦਾ ਤਾਂ ਦੂਰ ਦੂਰ ਤੱਕ ਇਸ ਦੀ ਆਵਾਜ਼ ਸੁਣਾਈ ਦਿੰਦੀ ਆ ਲੋਕ ਭੱਜੇ ਹੋਏ ਆਉਂਦੇ ਨੇ ਕਿ ਕੀ ਹਾਦਸਾ ਵਾਪਰ ਗਿਆ ਤਾਂ ਜਦੋਂ ਕੋਲੋਂ ਆ ਕੇ ਦੇਖਦੇ ਨੇ ਤੇ ਕਈ ਗੱਡੀਆਂ ਆਪਸ ਦੇ ਵਿੱਚ ਟੱਕਰਾਂ ਹੋਈਆਂ ਨਜ਼ਰ ਆਉਂਦੀਆਂ ਵਾ ਤਾਂ ਤਸਵੀਰਾਂ ਦੇਖ ਰਹੇ ਹੋ ਮੋਗਾ ਦੀਆਂ ਮੋਗਾ ਦੇ ਲੋਹਾਰਾ ਚੌਕ ਦੇ ਨੇੜੇ ਲੋਹਾਰਾ ਪਿੰਡ ਹੈ ਲੋਹਾਰਾ ਪਿੰਡ ਦੇ ਨੇੜੇ ਇਹ ਹਾਸਾ ਵਾਪਰਦਾ ਵਾ ਸਭ ਤੋਂ ਪਹਿਲਾਂ ਬਲੈਰੋ ਅਤੇ ਕੋੜਾ ਗੱਡੀ ਦੇ ਵਿੱਚਕਾਰ ਟੱਕਰ ਹੁੰਦੀ ਹੈ ਤਾਂ ਉਸ ਤੋਂ ਬਾਅਦ ਪਿੱਛੇ ਆ ਰਹੀਆਂ ਸਾਰੀਆਂ ਗੱਡੀਆਂ ਇੱਕ ਦੂਜੇ ਦੇ ਵਿੱਚ ਟਕਰਾਂਦੀਆਂ ਹੋਈਆਂ ਨਜ਼ਰ ਆਉਂਦੀ ਹੈ ਜਿਸ ਤੋਂ ਬਾਅਦ ਸੜਕ ਦੇ ਉੱਤੇ ਗੱਡੀਆਂ ਦੇ ਪਰਖੱਚੇ ਉੜੇ ਹੋਏ ਨਜ਼ਰ ਆ ਰਹੇ ਨੇ ਤਾਂ ਘਾਇਲਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਦੋ ਲੋਗ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਇਸ ਦੇ ਵਿੱਚ ਕਾਇਲ ਹੋਏ ਨੇ ਉਹਨਾਂ ਨੂੰ ਨੇੜੇ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਹੁਣ ਜੀਸੀਬੀ ਦੀ ਮਦਦ ਦੇ ਨਾਲ ਗੱਡੀਆਂ ਨੂੰ ਸੜਕ ਤੋਂ ਹਟਾਇਆ ਜਾ ਰਿਹਾ ਵਾ ਤਾਂ ਤਸਵੀਰਾਂ ਲਾਈਵ ਤਸਵੀਰਾਂ ਦਿਖਾ ਰਹੇ ਆ ਕਿ ਪੰਜਾਬ ਦੇ ਵਿੱਚ ਧੁੰਦ ਅੱਜ ਕਹਿਰ ਬਣ ਕੇ ਨਿਕਲੀ ਆ ਤੇ ਲਗਾਤਾਰ ਵੱਡੇ ਹਾਸੇ ਦੀਆਂ ਤਸਵੀਰਾਂ ਪੰਜਾਬ ਭਾਰਤ ਤੋਂ ਸਾਹਮਣੇ ਆ ਰਹੀਆਂ ਪਹਿਲਾਂ ਬਿਆਸ ਤੋਂ ਤਸਵੀਰਾਂ ਸਾਹਮਣੇ ਆਈਆਂ ਸੀ ਤੁਹਾਨੂੰ ਦਿਖਾਇਆ ਸੀ ਕਿ ਕਿਸ ਤਰ੍ਹਾਂ ਪੂਲ ਤੋਂ ਹੀਠਾ ਇੱਕ ਟਰੱਕ ਗਿਰ ਜਾਂਦਾ ਤੇ ਕਈ ਗੱਡੀਆਂ ਆਪਸ ਦੇ ਵਿੱਚ ਟਕਰਾ ਜਾਂਦੀ ਹੈ ਤਾਂ ਹੁਣ ਮੋਗਾ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿਸ ਦੇ ਵਿੱਚ ਜਿਹੜਾ ਕਈ ਗੱਡੀਆਂ ਆਪਸ ਦੇ ਵਿੱਚ ਟਕਰਾਂਦੀਆਂ ਚੱਕਰਾਂ ਚੂਰ ਹੋਈਆਂ ਗੱਡੀਆਂ ਨਜ਼ਰ ਆ ਰਹੀਆਂ ਦੋ ਲੋਕ ਗੰਭੀਰ ਜ਼ਖਮੀ ਨੇ ਜਿਨ੍ਹਾਂ ਨੂੰ ਹਸਪਤਾਲ ਦਿਖਾਇਆ ਗਿਆ ਹੈ ਭਰਤੀ ਕਰਵਾਇਆ ਗਿਆ ਇਸ ਹਾਦਸੇ ਨੂੰ ਲੈ ਕੇ ਮੌਕੇ ਤੇ ਮੌਜੂਦ ਚਸ਼ਮਦੀਦਾਂ ਦਾ ਅਤੇ ਉਥੇ ਜਾਂਚ ਵਾਸਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕੀ ਹੈ ਕਹਿਣਾ ਸੁਣੋ ਤੁਸੀਂ ਵੀ ਇਹ ਜੀ ਆ ਗੱਡੀ ਨਾਲ ਜਾਨਕਿ ਵੀ ਟਰਾਲੇ ਵਾਲਾ ਪਾਸ ਲੱਗਾ ਸੀ ਕਾਰਨ ਮੂਰੇ ਐਂਡਿਕਟਰ ਲਾ ਕੇ ਕੋਈ ਗੱਡੀ ਖੜਾਈ ਖੜਾ ਸੀਗਾ ਇਹ ਲੱਗਾ ਸੀਗਾ ਪਾਸ ਕਰਨ ਜਦੋਂ ਪਾਸ ਕਰਨ ਲੱਗਾ ਤੇ ਮੂਰੇੋਂ ਬਲੇਰੋ ਗੱਡੀ ਆਉਂਦੀ ਸੀ ਮੰਤਾਂ ਦੀ ਤੇ ਪਹਿਲਾਂ ਗੱਡੀ ਇਹ ਵੱਜੀ ਉਸ ਤੋਂ ਬਾਅਦ ਗੱਡੀਆਂ ਮਗਰ ਹੋਰ ਆ ਰਹੀਆਂ ਸੀਗੀਆਂ ਤਿੰਨੇ ਚਾਰੇ ਮੁੜ ਕੇ ਨੋਵਾ ਇੱਕ ਦੂਜੇ ਦੀ ਵੱਜੀ ਗਈਆਂ ਜੀ ਇਹ ਕਿੰਨੇ ਵੇਲੇ ਟਿਕਣਾ ਇਹ 9 ਵਜੇ ਦੀ ਨਿਸ਼ਾਨ ਕਿੰਨਾ ਹੋਇਆ ਨਿਸ਼ਾਨ ਤਾਂ ਜੀ ਸਾਰੀਆਂ ਗੱਡੀਆਂ ਦੇ ਜੀ ਲਗ ਲਗ ਤੋਂ ਤਾਂ ਆਈਆਂ ਕੋਈ ਜ਼ਖਮੀ ਵੀ ਹੋਇਆ ਹਾਂਜੀ ਇੱਕ ਮੁੰਡਾ ਜ਼ਖਮੀ ਹੋਇਆ ਜੀ ਉਹਦੇ ਲੱਤਾਂ ਤੇ ਜਾਨੀ ਕਿ ਬੀ ਸੱਟਾਂ ਜਾਦੀ ਵੱਜੀਆਂ ਹੋਈਆਂ ਕਿਹੜੀ ਗੱਡੀ ਵਾਲੀ ਸੀਗੀ ਬਲੇਰੋ ਵਾਲੀ ਇਹ ਆਪਣੇ ਜਿਹੜੇ ਆਪਣੇ ਗਾਂ ਰਿਸ਼ਤੇਦਾਰੀ ਆ ਇਹ ਇਹ ਆ ਰਹੇ ਸੀ ਇੱਧਰੋਂ ਆਪਣੇ ਆਪ ਦੀ ਸਾਈਡ ਆ ਰਹੇ ਸੀ ਕਿ ਜਿਹੜਾ ਟਰਾਲਾ ਜਿਹੜਾ ਘੋੜਾ ਟਰਾਲਾ ਇਹ ਰੋਂਗ ਸਾਈਡ ਆ ਕੇ ਇਹਨਾਂ ਦੇ ਵਿੱਚ ਮਰੀ ਆ ਇਹ ਨਾਲ ਹੁਣ ਤੁਹਾਡੇ ਸਾਹਮਣੇ ਆ ਕੋਈ ਇਹਨਾਂ ਦਾ ਕਸੂਰ ਕੋਈ ਹੈ ਨਹੀਂਗਾ ਇਹ ਤਾਂ ਆਪ ਦੀ ਸਾਈਡ ਆ ਰਹੇ ਸੀਗੇ ਕਿੰਨੇ ਜਿਹੜੇ ਇਹ ਚ ਸਵਾਰ ਸੀ ਇਹਦੇ ਵਿੱਚ ਸੀਗੇ ਆਪਣੇ ਤਿੰਨ ਦੋ ਤਿੰਨ ਬੰਦੇ ਸੀਗੇ ਸਵਾਰ ਇੱਕ ਵਿੱਚੋਂ ਬਹੁਤ ਗੰਭੀਰ ਜ਼ਖਮੀ ਹੋ ਗਿਆ ਉਹ ਸੀਰੀਅਸ ਆ ਤੇ ਇੱਕ ਦੇ ਬੰਦੇ ਦੀਆਂ ਲੱਤਾਂ ਲੱਤਾਂ ਦਾ ਐਕਸ-ਰੇਜ ਰਿਪੋਰਟ ਚ ਪਤਾ ਲੱਗੂਗਾ ਇਹ ਕਿਹੜੀ ਸਾਈਡ ਤੋਂ ਆ ਰਹੇ ਸੀ ਇਹ ਇਧਰੋਂ ਆ ਰਹੇ ਸੀ ਆਪਣਾ ਕੀ ਕਹਿੰਦੇ ਹੁੰਦੇ ਆ ਫੋਟਸੀ ਆ ਜਿਹੜਾ ਆਪਣੀ 22 ਦੀ ਆ ਬਾਬਿਆਂ ਦੀ ਜਿਹੜੀ ਉਹ ਬਾਬਦਮ ਹਾਂ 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 ਉਧਰੋਂ ਆ ਰਹੇ ਸੀ ਇਹ ਤੇ ਇਹ ਮੰਨਤਾ ਆਪਣੇ ਜਿਹੜੇ ਹੁੰਦੇ ਆ ਆਪਣੇ ਜੀ ਜਿਹੜੇ ਕਹਿ ਦਿੰਨੇ ਆ ਵਧਾਈਆਂ ਵਧੂਆਂ ਲੈਂਦੇ ਆ ਇਹ ਆਪਣੀ ਲਿਹਾਜਾਂ ਗਾਂਧੀ ਗਾਂ ਇਹਨਾਂ ਨੇ ਸਾਨੂੰ ਫੋਨ ਲਾਇਆ ਪੀ ਬਾਬਾ ਜੀ ਇੱਧਰ ਇੱਥੇ ਆਪਣਾ ਐਕਸੀਡੈਂਟ ਹੋ ਗਿਆਹੀਂ ਆ ਗਏ ਆ ਤੇ ਕਸੂਰ ਸਾਰਾ ਇਹ ਆਪਣੀ ਗੱਡੀ ਵਾਲੀ ਦਾ ਹੀ ਉਹ ਟਰਾਲਾ ਕਿਹੜੀ ਸਾਈਡ ਤੋਂ ਆ ਰਿਹਾ ਸੀ ਟਰਾਲਾ ਇੱਧਰੋਂ ਆ ਰਿਹਾ ਸੀ ਆਪਣਾ ਮੋਗੇ ਵਾਲੀ ਸਾਈਡ ਤੋਂ ਹੀ ਚੌਂਕ ਚੋਂ ਆ ਰਿਹਾ ਸੀ ਤੇ ਪਰ ਇਹ ਗਲਤ ਕੋਈ ਇਹਨਾਂ ਨੇ ਜਾਂ ਕਹਿੰਦੇ ਗੱਡੀ ਮੂਰੇ ਖੜੀ ਸੀਗੀ ਪਰ ਹੁਣ ਦੱਸਦਾ ਸਾਰਾ ਕਸੂਰ ਇਹਦਾ ਹੀ ਟਰਾਲੇ ਵਾਲੇ ਦਾ ਹੀ ਹੂੰ ਇਹ ਇਹ ਵੀ ਆਪਣੀ ਇਹਦੇ ਕਾਗਜ਼ ਵਿੱਚ ਚੈੱਕ ਮੈਨੂੰ ਪੂਰੇ ਨਹੀਂ ਹੋਣੇ ਇਹਨਾਂ ਦੇ ਅਸੀਂ ਆਨਲਾਈਨ ਚੈੱਕ ਨੰਬਰ ਪਾ ਕੇ ਵੇਖਿਆ ਇਹ ਇਨਸ਼ੋਰੈਂਸ ਜਾਨੀ ਕਿ ਹੈ ਨਹੀਂ ਹਾਂ ਸਕੇ ਮੰਨਦੇ ਹੋ ਧੁੰਦ ਕਾਰਨ ਹੀ ਜਿਆਦਾ ਜਿਹੜਾ ਹੈਗਾ ਹੋਇਆ ਧੁੰਦ ਕਾਰਨ ਤਾਂ ਕਹਿ ਸਕਦੇ ਪਰ ਧੁੰਦ ਦੇ ਕਾਰਨ ਇਹ ਬੰਦੇ ਨੂੰ ਵੀ ਚਾਹੀਦਾ ਵੀ ਬੰਦਾ ਹੌਲੀ ਜਾਵੇ ਹਨਾ ਥੋੜੇ ਟਾਈਮ ਬਾਅਦ ਹੀ ਦੂਜਾ ਐਕਸੀਡੈਂਟ ਹੋ ਗਿਆ ਬੰਦੇ ਨੂੰ ਆਪ ਵੀ ਚਾਹੀਦਾ ਧੁੰਦੇ ਵਿੱਚ ਵੀ ਕੋਈ ਆਪ ਦਾ ਸੇਫਟੀ ਰੱਖੇ ਕੋਈ ਲਾਈਟਾਂ ਲੂਟਾਂ ਕੋਈ ਦੇਣ ਦੀਆਂ ਨਹੀਂ ਇਹਨਾਂ ਦੇ ਪੀੜੀਆਂ ਲੱਗੀਆਂ ਪਰ ਧੁੰਦ ਜਿਆਦਾ ਹੋਣ ਕਰਕੇ ਟ੍ਰਾਲਾ ਕੋੜਾ ਕ੍ਰੋਸ ਕਰ ਲੱਗੇ ਹੀ ਗਿਆ ਕਿਰਨ ਮੋਬਿਲ ਕਰ ਤੋਂ ਆ ਰਿਹਾ ਸੀ ਦੇਖੋ ਮਿੰਦਰਾ ਬਲੇਰੋ ਜੋ ਇੱਧਰ ਉੰਪਰਾਲਾ ਸਿਰ ਤੋਂ ਆ ਰਿਹਾ ਉਹ ਥੁੰਦੇ ਇਕ ਟਕਰਾਉਣ ਨਾਲ ਐਕਸੀਡੈਂਟ ਹੋ ਗਿਆ ਪਿੱਛੇ ਤੋਂ ਗੱਡੀ ਆ ਰਹੀ ਸੀ ਉਹ ਨਾਲ ਜਾ ਕੇ ਟਕਰਾਈ ਇਹ ਕਿੰਨੀਆਂ ਗੱਡੀਆਂ ਵੱਜੀਆਂ ਇਹ ਟੋਟਲ 4 ਗੱਡੀਆਂ ਨੇ ਇਹ ਕੋਈ ਜਖਮੀ ਵੀ ਆਇਆ ਹਾਂਜੀ ਤੇ ਬਲੇਰੋ ਵਾਲੇ ਦੋ ਜਖਮੀਆਂ ਜੀ ਉਹਨਾਂ ਨੂੰ ਹੌਲੀ ਬਲਤ ਪਾਇਆ ਗਿਆ ਕਾਰਨ ਕੀ ਰਹੀ ਆ ਸੇ ਦਾ ਕਰਨ ਧੁੰਦ ਜਿਆਦਾ ਹਣ ਕਰਕੇ ਪ੍ਰੋਜੈਕਟ ਹੋਏ ਘੋੜੇ ਵਾਲੇ ਸੀ ਇਹ ਕ੍ਰਾਸ ਕਰਨ ਲੱਗੇ ਸੀ ਤੇ ਅਗੋ ਇਹ ਗੱਡੀ ਆ ਗਈ ਨਹੀਂ ਕੰਟਰੋਲ ਹੋਈ ਜਾਂਦਾ ਕੋੜਿਆਲੇ ਕਿਧਰ ਨੇ ਪਸੇ ਜਾ ਰਹੇ ਸੀਗੇ ਤੇ ਬਲੈਰੋ ਦੀ ਤੇ ਕੋੜਿਆਲੇ ਆ ਰਹੇ ਮੋਕਸਾ ਤੋਂ ਸਾਹਮਣੇ ਸਾਹਮਣੇ ਟੱਕਰ ਹੋਈ ਜਾਂਦੀ ਇਹ ਬੱਸ ਇਹ ਜਿਹੜੇ ਡਰਾਈਵਰ ਸਾਈਡ ਦੀ ਪਰ ਇਹਨਾਂ ਟੱਕਰ ਹੋ ਕੇ ਇੱਧਰ ਫੰਦੇ ਉੱਤੇ ਵੀ ਗੱਡੀ ਚੱਕੀਆਂ ਵਾਲੇ ਕਿ ਚੱਕੀਆਂ ਦੀ ਇੱਕ ਤਾਂ ਥੋੜਾ ਲਾਤਵਾਰਾ ਦਾ ਫ੍ਰੈਕਚਰ ਜੋਟ ਹੋਣਿਆ ਵਾ ਤੇ ਉਹ ਉਹਨਾਂ ਨੂੰ ਹਸਪਤਾਲ ਚਾਹੁੰਦਾ ਤੇ ਇੱਕ ਤੇ ਤੁਹਾਡਾ ਇਹ ਸੀਰੀਅਸ ਅਕਸਰ ਨਾ ਤੁਹਾਨੂੰ ਨਾ ਤੁਹਿਆ ਤੇ ਬੱਲੇ ਦੋਨੋਂ ਆ ਬਾਕੀ ਵੇਖੋ ਉਹਨਾਂ ਦੇ ਗੱਡੀ ਦਾ ਇਨਸੀਡੈਂਟ ਹੋ ਗਿਆ ਜੀ ਆਪਣੇ ਲਵਾਰਾ ਜਾਮਗ ਦੇ ਬੱਚੀ ਤੁਸੀਂ ਚਲਾ ਰਹੇ ਸੀ ਹਾਂ ਸੀ ਚਲਾ ਰਹੇ ਸੀ ਜੀ ਕਿਵੇਂ ਹੋਇਆ ਕਿਵੇਂ ਇਹ ਉਹ ਆਉਂਦੇ ਸੀ ਆਪਣੇ ਮੋਗਾ ਸਾਈਡ ਤੋਂ ਅਸੀਂ ਆ ਰਹੇ ਸੀ ਆਪਣੇ ਆ ਹੀ ਕੀ ਉਹ ਕੋੜੇ ਥੇ ਕਾਨੋਂ ਤੋਂ ਆ ਰਹੇ ਸੀਗੇ ਥੋੜੀ ਬਾਅਦ ਹੀ ਜਗ੍ਹਾ ਤੋਂ ਨਾ ਆ ਕੇ ਤੇ ਉਹ ਜਿਹੜਾ ਘੋੜੇ ਵਾਲਾ ਸੀ ਉਹ ਗੱਡੀ ਉੱਤੋਂ ਦੇ ਕਰਕੇ ਤੇ ਸਾਡੀ ਗੱਡੀ ਚ ਗੱਡੀ ਮਾਰੀ ਉਹਨੇ ਹਰੋਂ ਅੰਗ ਸੈਟ ਕਿੰਨਾ ਕ ਨੁਕਸਾਨ ਹੋਇਆ ਤੁਹਾਡੇ ਨੂੰ ਸਾਰੀ ਗੱਡੀ ਸਾਰੀ ਟੁੱਟ ਭੱਜ ਗਈ ਹੈ ਕੱਕ ਦੀ ਨਹੀਂ ਰਹੀ ਹੈਗੀ ਤੇ ਤੁਹਾਡੇ ਨਾਲ ਕਿੰਨੇ ਕਨੇ ਸੀ ਹਾਂ ਸਾਡੇ ਨਾਲ ਇੱਕ ਬਾਬਾ ਜੀ ਪਏ ਨੇ ਉਧਰ ਉਹਨਾਂ ਦਾ ਪੱਟ ਟੁੱਟ ਗਿਆ ਮੇਰੇ ਸਿਰ ਚ ਬੱਜੀ 6-7 ਟਾਂਕੇ ਲੱਗੇ ਤੇ ਹੋਰ ਨਹੀਂ ਸੀ ਗੱਡੀ 'ਚ ਨਹੀਂ ਹੋਰ ਕੋਈ ਨਹੀਂ ਸੀ ਅਜੇ ਤੁਸੀਂ ਦੋ ਜਣੇ ਸੀ ਦੋ ਜਣੇ ਸੀ ਆ ਛੱਡੋ ਆ ਛੱਡੋ ਤੁਸੀਂ ਠੀਕ ਹੋ ਹਾਂਜੀ ਠੀਕ ਹੈ ਜੀ ਤੇ ਡਰਾਈਵਰ ਗੱਡੀ ਦਾ ਹਾਂ ਮੈਂ ਹੀ ਡਰਾਈਵਰ ਆਂ ਜੀ ਮੇਰੀ ਬੱਜੇ ਹਾਂ ਉਹ ਬਾਬਾ ਜੀ ਉਹ ਤਾਂ ਮੈਨੂੰ ਲੱਗਦਾ ਭੱਜ ਗਿਆ ਜੀ ਗੱਡੀ ਜਹੈ ਨਹੀਂ ਸੀਗਾ ਜਦੋਂ ਅਸੀਂ ਆਕੇ ਮੁੰਡਿਆਂ ਮੁੰਡਿਆਂ ਨੇ ਸਾਨੂੰ ਕੱਢਿਆ ਆਕੇ ਸਾਰੇ ਜਨਤਾ ਰੁਕ ਗਈ ਜਦੋਂ ਗੱਡੀ ਦੇਖ ਕੇ ਬਾਬਾਂ ਦੀ ਵੱਜ ਗਈ ਤੇ ਸਾਨੂੰ ਉਹਨਾਂ ਨੇ ਕੱਢਿਆ ਤੇ ਮੈਂ ਤਾਂ ਭੱਜ ਗਿਆ ਉਹਨਾਂ ਦੀ ਗੱਡੀ ਦੀ ਜ਼ਿੰਮੇਵਾਰੀ ਵੀ ਟਰੱਕ ਦੀ ਵੀਡੀਓ ਹੈਗੀ ਆਪਣੇ ਕੋਲੇ 5 ਇਹਨੂੰ ਮੱਲਿਓ ਨਾ ਹਾਂਜੀ 6 7 ਅਸੀਂ ਜੀ ਆਪਣਾ ਕੀ ਕਹਿੰਦੇ ਜੀਰੇ ਤੋਂ ਆ ਰਹੇ ਸੀਗੇ ਅਸੀਂ ਆਪਣੇ ਰਿਸ਼ਤੇਦਾਰੀ ਵਿੱਚ ਗਏ ਸੀਗੇ ਆਪਣੇ ਮਹੰਤਾਂ ਦੇ ਤੇ ਅਸੀਂ ਉੱਥੇ ਕੋਈ ਕੰਮ ਗਏ ਸੀ ਉੱਥੋਂ ਅਸੀਂ ਵਾਪਸੀ ਆ ਰਹੇ ਸੀਗੇ ਜਦੋਂ ਅਸੀਂ ਲੋਹਾਰੇ ਤੋਂ ਬਾਬੇ ਦੀ ਦਰਗਾਹ ਤੋਂ ਮੱਥਾ ਟੇਕ ਕੇ ਬਾਹਰ ਨਿਕਲੇ ਆਂਗੇ ਵਧੀਆ ਵਧੀਆ ਮੱਥਾ ਟੇਕ ਕੇ ਨਿਕਲੇ ਆ ਜਿਹੜਾ ਟਰੱਕ ਬਹੁਤ ਤੇਜ਼ ਜਾ ਰਿਹਾ ਸੀ ਤੇ ਜਦੋਂ ਸਾਡੇ ਉੱਤੇ ਹੀ ਟਰੱਕ ਚੜ ਗਿਆ ਸਾਨੂੰ ਕੁਝ ਨਹੀਂ ਪਤਾ ਲੱਗਾ ਉਸ ਤੋਂ ਬਾਅਦ ਧੁੰਦ ਕਿੰਨੀ ਸੀ ਧੁੰਦ 9:30 ਵਜੇ ਦਾ ਟਾਈਮ ਸੀ ਧੁੰਦ ਵੀ ਸੀਗੀ ਧੁੰਦ ਵੀ ਸੀਗੀ ਬਾਬਾ ਤੇ ਪੱਠੇ ਕੋਲੇ ਆ ਕੇ ਸਾਨੂੰ ਨਹੀਂ ਪਤਾ ਲੱਗਾ ਸਾਡੇ ਉੱਤੇ ਟਰੱਕ ਚੜਾਤਾ ਉਹਨੇ ਡਰਾਉ ਟਰਾਂਗ ਸਾਈਡ ਲਿਆ ਕੇ ਤੁਹਾਡੀ ਬਲੈਰੋ ਗੱਡੀ ਕਿੰਨਾ ਜਾਣਾ ਸੀ ਬਸ ਅਸੀਂ ਦੋ ਹੀ ਜਾਣੇ ਉਹ ਮੁੰਡਾ ਇੱਕ ਡਰਾਈਵਰ ਆ ਮੇਰੇ ਨਾਲ ਇੱਕ ਮੈਂ ਸੀ ਅਸੀਂ ਦੋਵੇਂ ਜਾਣੇ ਆ ਗੱਡੀ ਦੇ ਵਿੱਚ ਬਲੈਰੋ 'ਚ ਤਵੀਤ ਵੀ ਤੁਹਾਡੀ ਕਿਦਾਂ ਤਵੀਤ ਜੀ ਮੇਰਾ ਇੱਕ ਤਾਂ ਪੱਟ ਟੁੱਟ ਗਿਆ ਵਾ ਇੱਕ ਜੀ ਮੇਰਾ ਘੋਟਾ ਟੁੱਟ ਗਿਆ ਵਾ ਤਵੀਤ ਮੇਰੀ ਖਰਾਬ ਹੋ ਗਈ ਪਰ ਸਾਡੇ ਨਾਲ ਟਰੱਕ ਵਾਲੇ ਨੇ ਮਾੜਾ ਕੀਤਾ ਚੰਗਾ ਨਹੀਂ ਕੀਤਾ